Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਤੀਜਾ। ਸਬਦ ਸੱਚੈ ਸੱਚ ਸੋਹਿਲਾ, ਜਿਥੈ ਸੱਚੇ ਕਾ ਹੋਇ ਵਿਚਾਰੋ ਰਾਮ। ਹੇ ਰਾਮ ਭਾਈ, ਜਿੱਥੇ ਸੰਗਤ ਵਿੱਚ ਜਾ ਕੇ ਸੱਚੇ ਪਰਮੇਸ਼ਰ ਦੀ ਪ੍ਰਾਪਤੀ ਦਾ ਵਿਚਾਰੋ ਨਿਰਣਾ ਹੁੰਦਾ ਹੈ, ਉੱਥੇ ਸੱਚੇ ਗੁਰਾਂ ਦੇ ਉਪਦੇਸ਼ ਨੂੰ ਕਮਾਉਣੇ ਕਰਕੇ ਸੱਚ ਸੋਹਿਲਾ, ਸੋਹਿਲਾ ਭਾਵ ਜਸ ਵਾ ਸੱਚੇ ਦਾ ਸੋਹਿਲਾ ਆਨੰਦ ਪ੍ਰਾਪਤ ਹੁੰਦਾ ਹੈ। ਹਉਮੈ ਸਭ ਕਿਲਵਿਖ ਕਾਟੇ, ਸਾਚ ਰਖਿਆ ਉਰ ਧਾਰੇ ਰਾਮ। ਹੇ ਭਾਈ, ਜਿਨ੍ਹਾਂ ਨੇ ਸੱਚੇ ਰਾਮ ਪਰਮੇਸ਼ਰ ਦੇ ਨਾਮ ਨੂੰ ਉਰ ਹੁੰਦਾ ਹਿਰਦੇ ਵਿੱਚ ਧਾਰਨ ਵਸਾ ਕੇ ਰੱਖਿਆ ਹੈ, ਉਹਨਾਂ ਦੇ ਹੰਗਤਾ ਮਮਤਾ ਤੇ ਸਾਰੇ ਕਿਲਵਿਖ ਪਾਪ ਕੱਟ ਦਿੱਤੇ ਹਨ। ਸੱਚ ਰਖਿਆ ਉਰ ਧਾਰੇ, ਦੁੱਤਰ ਤਾਰੇ, ਫਿਰ ਭਵਜਲ ਤਰਨ ਨ ਹੋਈ। ਜਿਨ੍ਹਾਂ ਨੇ ਸੱਚੇ ਪਰਮੇਸ਼ਰ ਦੇ ਨਾਮ ਨੂੰ ਉਰ ਹਿਰਦੇ ਵਿੱਚ ਧਾਰੇ ਵਸਾ ਕੇ ਰੱਖਿਆ ਹੈ, ਉਹ ਦੁੱਤਰ ਕੀਏ ਕਠਨ ਸੰਸਾਰ ਸਮੁੰਦਰ ਤੋਂ ਆਪ ਤਰ ਗਏ ਹਨ ਤੇ ਹੋਰਨਾਂ ਨੂੰ ਵੀ ਤਾਰਨ ਵਾਸਤੇ ਜਹਾਜ਼ ਦੀ ਨਿਆਈ ਬਣ ਗਏ ਹਨ। ਉਹਨਾਂ ਦਾ ਫਿਰ ਮੁੜ ਕੇ ਭਵਜਲ ਕੀਏ ਸੰਸਾਰ ਸਮੁੰਦਰ ਵਿੱਚ ਤਰਨਾ ਨਹੀਂ ਹੁੰਦਾ ਵਾ ਉਹਨਾਂ ਨੂੰ ਮੁੜ ਕੇ ਚੁਰਾਸੀ ਦਾ ਫੇਰਾ ਨਹੀਂ ਹੁੰਦਾ, ਨਾ ਹੀ ਮੁੜ ਕੇ ਸੰਸਾਰ ਸਮੁੰਦਰ ਤੋਂ ਤਰਨ ਵਾਸਤੇ ਜਗਿਆਸਾ ਧਾਰਨੀ ਪੈਂਦੀ। ਉਹ ਤਾਂ ਇੱਕੋ ਵਾਰ ਮੁਕਤ ਹੋ ਜਾਣਗੇ। ਸੱਚਾ ਸਤਿਗੁਰ ਸੱਚੀ ਬਾਣੀ, ਜਿਨ ਸੱਚ ਵਿਖਾਲਿਆ ਸੋਈ। ਸੱਚੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀ ਧੁਰ ਕੀ ਬਾਣੀ ਸੱਚੀ ਹੈ, ਜਿਨ੍ਹਾਂ ਗੁਰਾਂ ਨੇ ਉਸ ਸੱਚ ਸਰੂਪ ਪਰਮੇਸ਼ਰ ਦੇ ਸਰੂਪ ਨੂੰ ਪ੍ਰਗਟ ਕਰਕੇ ਵਿਖਾਲਿਆ, ਵਿਖਾ ਦਿੱਤਾ। ਸਾਚੇ ਗੁਣ ਗਾਵੈ, ਸੱਚ ਸਮਾਵੈ, ਸੱਚ ਵੇਖੈ ਸਭ ਸੋਈ। ਜੋ ਸੱਚੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਆ, ਉਹ ਸੱਚ ਸਰੂਪ ਵਿੱਚ ਹੀ ਸਮਾ ਲੀਨ ਹੋ ਜਾਂਦੇ, ਕਿਉਂਕਿ ਉਹ ਸਾਰਿਆਂ ਵਿੱਚ ਸੱਚੇ ਨੂੰ ਹੀ ਵੇਖਦੇ ਵਾ ਸਾਰਿਆਂ ਵਿੱਚ ਸੱਚੇ ਵਾਹਿਗੁਰੂ ਦੀ ਜੋਤ ਹੀ ਦੇਖਦੇ ਆ। ਨਾਨਕ ਸਾਚਾ ਸਾਹਿਬ ਸਾਚੀ ਨਾਈ, ਸੱਚ ਨਿਸਤਾਰਾ ਹੋਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹ ਸੱਚਾ ਸਾਹਿਬ ਮਾਲਕ ਹੈ, ਉਸ ਦੀ ਸੱਚੀ ਨਾਈ ਮਹਿਮਾ ਹੈ ਅਤੇ ਉਸ ਦੇ ਸੱਚੇ ਨਾਮ ਨੂੰ ਜਪਣੇ ਕਰਕੇ ਸੰਸਾਰ ਸਮੁੰਦਰ ਤੋਂ ਤਰਨਾ ਹੁੰਦਾ। ਸਾਚੈ ਸਤਿਗੁਰ ਸਾਚ ਬੁਝਾਇਆ, ਪਤ ਰਾਖੈ ਸੱਚ ਸੋਈ ਰਾਮ।
ਜਿਨ੍ਹਾਂ ਨੂੰ ਸੱਚੇ ਸਤਿਗੁਰਾਂ ਨੇ ਉਪਦੇਸ਼ ਦੇ ਕੇ ਸੱਚੇ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨਾ ਬੁਝਾਇਆ ਸਮਝਾ ਦਿੱਤਾ ਹੈ, ਉਹਨਾਂ ਦੀ ਸੱਚਾ ਹੀ ਪਤ ਇੱਜ਼ਤ ਰੱਖੇਗਾ ਅਤੇ ਉਹ ਉਲਟ ਕੇ ਸੱਚੇ ਰਾਮ ਪਰਮੇਸ਼ਰ ਦਾ ਰੂਪ ਹੀ ਹੋ ਜਾਣਗੇ। ਸੱਚਾ ਭੋਜਨ ਭਾਉ ਸੱਚਾ ਹੈ, ਸੱਚੈ ਨਾਮ ਸੁਖ ਹੋਈ ਰਾਮ। ਸੋ ਉਹਨਾਂ ਦਾ ਗਿਆਨ ਰੂਪੀ ਸੱਚਾ ਭੋਜਨ ਖੁਰਾਕ ਭਾਵ ਖਾਣਾ ਹੈ। ਹਿਰਦੇ ਵਿੱਚ ਸੱਚਾ ਪ੍ਰੇਮ ਹੈ ਵਾ ਸੱਚਾ ਨਾਮ ਹੀ ਭੋਜਨ ਖੁਰਾਕ ਭਾਵ ਖਾਣਾ ਹੈ ਤੇ ਉਹਨਾਂ ਨੂੰ ਸੱਚੇ ਨਾਮ ਦੇ ਜਪਣ ਕਰਕੇ ਹੀ ਸੁਖ ਆਨੰਦ ਸਰੂਪ ਰਾਮ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ ਵਾ ਰਾਮ ਪਰਮੇਸ਼ਰ ਦਾ ਨਾਮ ਜਪਣੇ ਕਰਕੇ ਹੀ ਆਤਮਿਕ ਸੁਖ ਆਨੰਦ ਦੀ ਪ੍ਰਾਪਤੀ ਹੁੰਦੀ। ਸਾਚੈ ਨਾਮ ਸੁਖ ਹੋਈ, ਮਰੈ ਨ ਕੋਈ, ਗਰਭ ਨ ਜੂਨੀ ਵਾਸਾ। ਸੋ ਪਾਠ ਦਾ ਖਿਆਲ ਰੱਖਣਾ ਹੈ, ਪਿੱਛੇ ਵੀ ਬੇਨਤੀ ਕਰਦੇ ਆ ਰਹੇ ਹਾਂ। ਸਾਚੈ ਇਸ ਨੂੰ ਸੱਚੇ ਜਾਂ ਸਾਚੇ ਨਹੀਂ ਪੜ੍ਹ ਜਾਣਾ, ਕਿਉਂਕਿ ਦੁਲਾਵਾਂ ਹਨ ਚੱਚੇ ਨੂੰ। ਕਹਿੰਦੇ ਜਿਨ੍ਹਾਂ ਨੂੰ ਸਾਚੈ ਸੱਚੇ ਨਾਮ ਦੇ ਜਪਣੇ ਕਰਕੇ ਸੁਖ ਆਨੰਦ ਸਰੂਪ ਪਰਮੇਸ਼ਰ ਦੀ ਪ੍ਰਾਪਤੀ ਹੋਈ ਹੈ, ਉਹਨਾਂ ਨੂੰ ਕੋਈ ਵੀ ਮੌਤ ਮਾਰ ਨਹੀਂ ਸਕਦੀ ਵਾ ਉਹਨਾਂ ਵਿੱਚੋਂ ਕੋਈ ਵੀ ਮਰਦਾ ਨਹੀਂ ਹੈ ਅਤੇ ਨਾ ਹੀ ਉਹਨਾਂ ਦਾ ਮਾਤਾ ਦੇ ਗਰਭ ਦੁਆਰਾ ਜੂਨਾਂ ਵਿੱਚ ਨਿਵਾਸ ਹੁੰਦਾ। ਅਸੀਂ ਪਾਵਨ gurbani ਸ੍ਰੀ japjisahib ਵਿੱਚ ਪੜ੍ਹਦੇ ਸੁਣਦੇ ਹਾਂ, ਨਾ ਉਹ ਮਰਹਿ ਨ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਜੋਤੀ ਜੋਤ ਮਿਲਾਈ, ਸੱਚ ਸਮਾਈ, ਸੱਚ ਨਾਇ ਪ੍ਰਗਾਸਾ। ਜਿਨ੍ਹਾਂ ਦੀ ਸੱਚੇ ਨਾਮ ਵਿੱਚ ਚਿੱਤ ਦੀ ਬਿਰਤੀ ਸਮਾ ਲੀਨ ਹੋ ਗਈ, ਜੋਤੀ ਪਰਮੇਸ਼ਰ ਨੇ ਉਹਨਾਂ ਦੀ ਪ੍ਰਤੱਖ ਜੋਤ ਆਪਣੇ ਵਿੱਚ ਮਿਲਾ ਲਈ, ਕਿਉਂਕਿ ਉਹਨਾਂ ਨੂੰ ਸੱਚੇ ਨਾਏ, ਇਹ ਪੋਲਾ ਬੋਲਣਾ, ਨਾਏ ਨਹੀਂ ਬੋਲਣਾ, ਨਾਏ ਨਾਮ ਦਾ ਵਾਚਕ, ਨਾਮ ਦੇ ਜਪਣੇ ਕਰਕੇ ਵਾਹਿਗੁਰੂ ਦੇ ਸਰੂਪ ਦਾ ਪ੍ਰਕਾਸ਼ ਹੋ ਗਿਆ ਹੈ ਵਾ ਸਰੂਪ ਦਾ ਚਾਨਣ ਗਿਆਨ ਹੋ ਗਿਆ ਹੈ। ਜਿਨੀ ਸੱਚ ਜਾਤਾ ਸੇ ਸੱਚੇ ਹੋਏ, ਅਨਦਿਨ ਸੱਚ ਧਿਆਇਨ। ਜਿਨ੍ਹਾਂ ਨੇ ਗੁਰਾਂ ਦੁਆਰਾ ਸੱਚੇ ਨਾਮ ਨੂੰ ਜਪਣਾ ਜਾਣ ਲਿਆ ਹੈ, ਉਹ ਉਲਟ ਕੇ ਸੱਚੇ ਵਾਹਿਗੁਰੂ ਦਾ ਰੂਪ ਹੀ ਹੋ ਗਏ ਅਤੇ ਜਿਤਨਾ ਚਿਰ ਜੀਵਨ ਮੁਕਤੀ ਵਾਸਤੇ ਪ੍ਰਾਲਬਧ ਹੈ, ਉਤਨਾ ਚਿਰ ਰਾਤ ਦਿਨੇ ਆਪ ਸੱਚੇ ਨਾਮ ਨੂੰ ਧਿਆਉਂਦੇ ਹਨ ਤੇ ਹੋਰਨਾਂ ਨੂੰ ਵੀ ਸੱਚੇ ਨਾਮ ਨੂੰ ਧਿਆਉਣ ਬਾਬਤ ਉਪਦੇਸ਼ ਦਿੰਦੇ ਹਨ। ਨਾਨਕ ਸੱਚ ਨਾਮ ਜਿਨ ਹਿਰਦੈ ਵਸਿਆ, ਨਾ ਵਿਛੜ ਦੁਖ ਪਾਇਨ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਦੇ ਹਿਰਦੈ ਅੰਤਸ਼ਕਰਨ ਵਿੱਚ ਸੱਚਾ ਨਾਮ ਆ ਕੇ ਵਸਿਆ ਹੈ, ਉਹ ਕਦੇ ਵੀ ਵਾਹਿਗੁਰੂ ਨਾਲੋਂ ਵਿਛੜ ਜੁਦਾ ਹੋ ਕੇ ਜੰਮਣ ਮਰਨ ਰੂਪ ਦੁੱਖਾਂ ਨੂੰ ਨਹੀਂ ਪਾਉਣਗੇ। ਸੱਚੀ ਬਾਣੀ ਸੱਚੇ ਗੁਣ ਗਾਵੈ, ਤਿਤ ਘਰ ਸੋਹਿਲਾ ਹੋਈ ਰਾਮ।
ਜੋ ਗੁਰਾਂ ਦੀ ਸਤਿਨਾਮ ਰੂਪ ਬਾਣੀ ਸੱਚੀ ਦੁਆਰਾ ਸੱਚੇ ਪਰਮੇਸ਼ਰ ਦੇ ਗੁਣ ਗਾਉਂਦੇ ਆ, ਉਹਨਾਂ ਦੇ ਹਿਰਦੇ ਰੂਪੀ ਘਰ ਵਿੱਚ ਰਾਮ ਪਰਮੇਸ਼ਰ ਦੀ ਪ੍ਰਾਪਤੀ ਦਾ ਸੋਹਿਲਾ ਆਨੰਦ ਪ੍ਰਾਪਤ ਹੁੰਦਾ। ਨਿਰਮਲ ਗੁਣ ਸਾਚੇ ਤਨ ਮਨ ਸਾਚਾ, ਵਿੱਚ ਸਾਚਾ ਪੁਰਖ ਪ੍ਰਭ ਸੋਈ ਰਾਮ। ਸੱਚੇ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਨਿਰਮਲ ਉਜਲੇ ਗੁਣਾਂ ਕਰਕੇ ਉਹਨਾਂ ਦਾ ਤਨ ਸਰੀਰ ਸਚਾਈ ਵਾਲਾ, ਮਨ ਹਿਰਦਾ ਸੱਚੇ ਦੇ ਪਿਆਰ ਵਾਲਾ ਹੋ ਗਿਆ, ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਅੰਦਰ ਸੱਚਾ ਪੂਰਨ ਪ੍ਰਭੂ ਪਰਮੇਸ਼ਰ ਰੂਬਰੂ ਹੋ ਕੇ ਵਸਿਆ ਹੈ। ਇਸੇ ਕਰਕੇ ਉਹ ਉਲਟ ਕੇ ਰਾਮ ਪਰਮੇਸ਼ਰ ਦਾ ਰੂਪ ਹੀ ਹੋ ਗਏ ਆ ਅਤੇ ਉਹ ਐਸਾ ਨਿਸ਼ਚਾ ਕਰਦੇ ਆ। ਸਭ ਸੱਚ ਵਰਤੈ ਸੱਚੋ ਬੋਲੇ, ਜੋ ਸੱਚ ਕਰੈ ਸੋ ਹੋਈ। ਸਾਰਿਆਂ ਵਿੱਚ ਸੱਚ ਸਤ ਸਰੂਪ ਪਰਮੇਸ਼ਰ ਆਪ ਹੀ ਵਰਤਦਾ ਹੈ। ਸੱਚਾ ਪਰਮੇਸ਼ਰ ਆਪ ਹੀ ਸਾਰਿਆਂ ਦੇ ਅੰਦਰ ਬੋਲਦਾ, ਜੋ ਕੁਝ ਵੀ ਸੱਚਾ ਕਰਦਾ ਉਹ ਹੀ ਹੁੰਦਾ ਹੈ। ਅਥਵਾ ਗੁਰੂ ਸਾਹਿਬ ਜੀ ਮਹਾਂਵਾਕ ਰੂਪ ਸੱਚੇ ਬਚਨ ਬੋਲਦੇ ਆ, ਵਾ ਜੋ ਗੁਰਾਂ ਦੇ ਮਹਾਂਵਾਕ ਰੂਪ ਸੱਚੇ ਬਚਨਾਂ ਨੂੰ ਗ੍ਰਹਿਣ ਕਰਕੇ ਨਾਮ ਅਭਿਆਸ ਕਰਨ ਰੂਪ ਬੋਲਦੇ ਆ, ਉਹਨਾਂ ਨੂੰ ਸਾਰਿਆਂ ਦੇ ਹਿਰਦੇ ਵਿੱਚ ਸੱਚਾ ਹੀ ਪ੍ਰਤੀਤ ਹੁੰਦਾ। ਜੋ ਕੁਝ ਵੀ ਸੱਚਾ ਕਰਦਾ ਉਹ ਹੀ ਹੁੰਦਾ। ਜਹ ਦੇਖਾ ਤਹ ਸੱਚ ਪਸਰਿਆ, ਅਵਰ ਨ ਦੂਜਾ ਕੋਈ। ਉਹਨਾਂ ਦੀ ਐਸੀ ਦਿਵ ਦ੍ਰਿਸ਼ਟੀ ਜਾਗਦੀ ਹੈ ਕਿ ਜਿੱਥੇ ਵੀ ਦੇਖਦੇ ਆ ਉੱਥੇ ਹੀ ਸੱਚਾ ਬ੍ਰਹਮ ਪਸਰਿਆ ਫੈਲਿਆ ਹੋਇਆ ਦ੍ਰਿਸ਼ਟੀ ਆਉਂਦਾ, ਭਾਵ ਨਜ਼ਰ ਆਉਂਦਾ, ਹੋਰ ਦੂਸਰਾ ਕੋਈ ਵੀ ਉਸ ਵਰਗਾ ਪ੍ਰਤੀਤ ਨਹੀਂ ਹੁੰਦਾ। ਸੱਚੇ ਉਪਜੈ ਸੱਚ ਸਮਾਵੈ, ਮਰ ਜਨਮੈ ਦੂਜਾ ਹੋਈ। ਸੱਚੇ ਤੋਂ ਹੀ ਸਾਰਾ ਸੰਸਾਰ ਪੈਦਾ ਹੁੰਦਾ, ਸੱਚੇ ਵਿੱਚ ਹੀ ਸਮਾ ਜਾਂਦਾ। ਵਾ ਗੁਰਮੁਖ ਜਨ ਸੱਚਾ ਨਾਮ ਜਪ ਕੇ ਸੱਚੇ ਵਿੱਚ ਸਮਾ ਜਾਂਦੇ। ਵਾ ਉਹ ਪਰਮੇਸ਼ਰ ਆਪ ਸੱਚੇ ਤੋਂ ਸਾਖੀ ਰੂਪ ਹੋ ਕੇ ਸਾਰਿਆਂ ਵਿੱਚ ਉਪਜੈ ਪੈਦਾ ਪ੍ਰਗਟ ਹੋਇਆ ਹੈ, ਫਿਰ ਆਪ ਹੀ ਆਪਣੇ ਸੱਚੇ ਸਰੂਪ ਵਿੱਚ ਲੀਨ ਹੋ ਜਾਂਦਾ ਹੈ। ਤੇ ਜਿਨ੍ਹਾਂ ਦੇ ਅੰਦਰ ਦਵੈਤ ਭਾਵ ਹੁੰਦਾ ਉਹ ਜੰਮਦੇ ਮਰਦੇ ਹਨ। ਨਾਨਕ ਸਭ ਕਿਛ ਆਪੇ ਕਰਤਾ, ਆਪ ਕਰਾਵੈ ਸੋਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਰਚਨਹਾਰ ਪਰਮੇਸ਼ਰ ਵਾਹਿਗੁਰੂ ਆਪ ਹੀ ਸਾਰਾ ਕੁਝ ਕਰ ਰਿਹਾ ਤੇ ਕਰਦਾ ਹੈ। ਉਹ ਆਪ ਹੀ ਹੋਰਨਾਂ ਪਾਸੋਂ ਕਰਾਉਂਦਾ ਹੈ ਵਾ ਗੁਰਮੁਖ ਜਨਾਂ ਤੋਂ ਭਜਨ ਸਿਮਰਨ ਕਰਾਉਂਦਾ ਹੈ। ਸੱਚੇ ਭਗਤ ਸੋਹੈ ਦਰਬਾਰੇ, ਸੱਚੋ ਸੱਚ ਵਖਾਣੇ ਰਾਮ। ਸੱਚੇ ਪਰਮੇਸ਼ਰ ਦੇ ਭਗਤ ਜਨ ਸੱਚਖੰਡ ਸਾਧ ਸੰਗਤ ਸਰੂਪ ਰੂਪੀ ਦਰਬਾਰ ਵਿੱਚ ਸ਼ੋਭਦੇ ਹਨ, ਕਿਉਂਕਿ ਉਹ ਹਰ ਵਕਤ ਸੱਚੋ ਹੀ ਸੱਚ ਪਰਮੇਸ਼ਰ ਨੂੰ ਕਥਨ ਕਰਦੇ ਆ। ਵਾ ਉਹਨਾਂ ਦੇ ਹਿਰਦੇ ਵਿੱਚ ਸੱਚ ਦਾ ਹੀ ਨਿਸ਼ਚਾ ਹੈ ਤੇ ਸੱਚ ਦਾ ਹੀ ਰਸਨਾ ਕਰਕੇ ਕਥਨ ਕਰਦੇ। ਘਟ ਅੰਤਰੇ ਸਾਚੀ ਬਾਣੀ, ਸਾਚੋ ਆਪ ਪਛਾਣੇ ਰਾਮ।
ਹੇ ਭਾਈ ਰਾਮ, ਜਿਨ੍ਹਾਂ ਦੇ ਘਟ ਹਿਰਦੇ ਵਿੱਚ ਸੱਚੀ ਅਕਾਲ ਪੁਰਖ ਨਾਮ ਰੂਪੀ ਬਾਣੀ ਹੈ, ਉਹ ਆਪਣੇ ਸੱਚੇ ਆਤਮਿਕ ਸਰੂਪ ਨੂੰ ਪਛਾਣ ਲੈਂਦੇ। ਆਪ ਪਛਾਣੈ ਤਾ ਸੱਚ ਜਾਣੈ ਸਾਚੇ ਸੋਝੀ ਹੋਈ। ਜਿਹੜੇ ਆਪਣੇ ਆਤਮਿਕ ਸਰੂਪ ਨੂੰ ਪਛਾਣ ਲੈਂਦੇ ਆ, ਉਹ ਸੱਚ ਸਰੂਪ ਨੂੰ ਜਾਣਦੇ ਵਾ ਪ੍ਰਤੱਖ ਚੇਤਨ ਨੂੰ ਸੱਚਾ ਪਛਾਣ ਕੇ ਸੱਚੇ ਅਦਵੈਤ ਆਨੰਦ ਸਰੂਪ ਨੂੰ ਪਛਾਣ ਲੈਂਦੇ। ਪਰੰਤੂ ਗੁਰਾਂ ਦੁਆਰਾ ਸੱਚੇ ਨਾਮ ਨੂੰ ਜਪ ਕੇ ਹੀ ਆਪਣੇ ਆਤਮਿਕ ਸਰੂਪ ਦੀ ਸੋਝੀ ਗਿਆਤ ਹੁੰਦੀ ਹੈ। ਸੱਚਾ ਸ਼ਬਦ ਸੱਚੀ ਹੈ ਸੋਭਾ, ਸਾਚੇ ਹੀ ਸੁਖ ਹੋਈ। ਗੁਰਾਂ ਦਾ ਸੱਚਾ ਉਪਦੇਸ਼ ਹੈ, ਸੱਚੀ ਸੋਭਾ ਮਹਿਮਾ ਹੈ। ਇਸੇ ਕਰਕੇ ਹੀ ਸੱਚੇ ਗੁਰਾਂ ਦੁਆਰਾ ਨਾਮ ਜਪ ਕੇ ਆਤਮਿਕ ਸੁਖ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਅਥਵਾ ਬ੍ਰਹਮ ਸੱਚਾ ਹੈ, ਉਸ ਦੀ ਸੋਭਾ ਵੀ ਸੱਚੀ ਹੈ। ਇਸੇ ਕਰਕੇ ਹੀ ਉਸ ਦੇ ਸੱਚੇ ਨਾਮ ਕਰਕੇ ਆਤਮਿਕ ਸੁਖ ਦੀ ਪ੍ਰਾਪਤੀ ਹੁੰਦੀ। ਸਾਚ ਰਤੇ ਭਗਤ ਇਕ ਰੰਗੀ, ਦੂਜਾ ਰੰਗ ਨਾ ਕੋਈ। ਜਿਹੜੇ ਸੱਚੇ ਨਾਮ ਵਿੱਚ ਰੰਗੇ ਗਏ, ਉਹ ਭਗਤ ਇੱਕ ਰੰਗੀ ਹੋ ਜਾਂਦੇ। ਇੱਕ ਰੰਗੀ ਤੋਂ ਭਾਵ ਇੱਕੋ ਹੀ ਰੂਪ ਹੋ ਜਾਂਦੇ, ਉਹਨਾਂ ਨੂੰ ਦੂਸਰਾ ਕੋਈ ਮਾਇਆ ਆਦਿ ਦਾ ਰੰਗ ਚੜ੍ਹਦਾ ਹੀ ਨਹੀਂ। ਨਾਨਕ ਜਿਸ ਕੋ ਮਸਤਕ ਲਿਖਿਆ, ਤਿਸ ਸੱਚ ਪ੍ਰਾਪਤ ਹੋਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਦੇ ਮੱਥੇ ਉੱਪਰ ਪ੍ਰਭੂ ਨਾਮ ਦੀ ਪ੍ਰਾਪਤੀ ਦਾ ਲੇਖ ਲਿਖਿਆ ਹੋਇਆ, ਉਸ ਨੂੰ ਹੀ ਗੁਰਾਂ ਦੁਆਰਾ ਸੱਚੇ ਨਾਮ ਦੀ ਪ੍ਰਾਪਤੀ ਹੁੰਦੀ ਵਾ ਸੱਚ ਸਰੂਪ ਦੀ ਪ੍ਰਾਪਤੀ ਹੁੰਦੀ ਹੈ। ਸੂਹੀ ਮਹੱਲਾ ਤੀਜਾ। ਜੁਗ ਚਾਰੇ ਧਨ ਜੇ ਭਵੈ, ਬਿਨ ਸਤਿਗੁਰ ਸੁਹਾਗ ਨ ਹੋਈ ਰਾਮ। ਹੇ ਭਾਈ, ਜੇਕਰ ਜੀਵ ਆਤਮਾ ਰੂਪ ਧਨ ਇਸਤਰੀ ਚੌਹਾਂ ਜੁਗਾਂ ਵਿੱਚ ਭਰਮਦੀ ਫਿਰਦੀ ਰਹੇ, ਤਾਂ ਵੀ ਸਤਿਗੁਰਾਂ ਦੀ ਸ਼ਰਨ ਆਏ ਤੋਂ ਬਗੈਰ ਪਤੀ ਰਾਮ ਪਰਮੇਸ਼ਰ ਦੇ ਸੁਹਾਗ ਆਨੰਦ ਦੀ ਪ੍ਰਾਪਤੀ ਨਹੀਂ ਹੁੰਦੀ। ਨਿਹਚਲ ਰਾਜ ਸਦਾ ਹਰ ਕੇਰਾ, ਤਿਸ ਬਿਨ ਅਵਰ ਨ ਕੋਈ ਰਾਮ। ਰਾਜ ਪ੍ਰਕਾਸ਼ ਰੂਪ ਪਰਮੇਸ਼ਰ ਕੇਰਾ ਹੁੰਦਾ ਦਾ ਸਰੂਪ ਹਮੇਸ਼ਾ ਹੀ ਅਚਲ ਰਹਿਣ ਵਾਲਾ ਵਾ ਪਰਮੇਸ਼ਰ ਦਾ ਹੁਕਮ ਰੂਪੀ ਰਾਜ ਸਦਾ ਨਿਹਚਲ ਹੈ। ਉਸ ਰਾਮ ਪਰਮੇਸ਼ਰ ਤੋਂ ਬਗੈਰ ਹੋਰ ਕੋਈ ਵੀ ਇਸਤਤ ਨਹੀਂ ਰਹਿਣ ਵਾਲਾ ਵਾ ਅਵਰ ਅਸਥਾਨ ਵਿੱਚ ਹੋਰ ਕੋਈ ਨਹੀਂ। ਤਿਸ ਬਿਨ ਅਵਰ ਨਾ ਕੋਈ, ਸਦਾ ਸੱਚ ਸੋਈ, ਗੁਰਮੁਖ ਏਕੋ ਜਾਣਿਆ। ਹੇ ਭਾਈ, ਉਸ ਪਰਮੇਸ਼ਰ ਤੋਂ ਬਗੈਰ ਹੋਰ ਕੋਈ ਵੀ ਇਸਤਤ ਨਹੀਂ, ਕਿਉਂਕਿ ਉਹ ਸੱਚਾ ਹਮੇਸ਼ਾ ਸੱਚਾ ਵਾ। ਉਹ ਪਿੱਛੇ ਵੀ ਸੱਚਾ ਸੀ, ਹੁਣ ਵੀ ਸੱਚਾ, ਅੱਗੇ ਨੂੰ ਵੀ ਸੱਚਾ ਹੋਵੇਗਾ। ਗੁਰਮੁਖਾਂ ਨੇ ਗੁਰ ਉਪਦੇਸ਼ ਦੁਆਰਾ ਉਸ ਇੱਕ ਅਦਵੈਤ ਸਰੂਪ ਪਰਮੇਸ਼ਰ ਨੂੰ ਜਾਣ ਲਿਆ। ਧਨ ਪਿਰ ਮੇਲਾਵਾ ਹੋਆ, ਗੁਰਮਤੀ ਮਨ ਮਾਨਿਆ।
ਹੇ ਭਾਈ, ਉਸ ਜੀਵ ਆਤਮਾ ਰੂਪ ਧਨ ਇਸਤਰੀ ਦਾ ਫਿਰ ਪਤੀ ਪਰਮੇਸ਼ਰ ਨਾਲ ਮਿਲਾਪ ਹੋਇਆ ਹੈ, ਜਿਸ ਦਾ ਗੁਰ ਸਿੱਖਿਆ ਉੱਤੇ ਚਿੱਤ ਮੰਨ ਗਿਆ ਹੈ। ਸਤਿਗੁਰ ਮਿਲਿਆ ਤਾ ਹਰ ਪਾਇਆ, ਬਿਨ ਹਰ ਨਾਵੈ ਮੁਕਤ ਨ ਹੋਈ। ਜਦ ਪੂਰਾ ਸਤਿਗੁਰੂ ਮਿਲ ਜਾਵੇ ਤਦ ਹੀ ਪਰਮੇਸ਼ਰ ਦਾ ਨਾਮ ਪ੍ਰਾਪਤ ਕੀਤਾ ਜਾਂਦਾ। ਪਰਮੇਸ਼ਰ ਦੇ ਨਾਮ ਤੋਂ ਬਗੈਰ ਮੁਕਤੀ ਦੀ ਪ੍ਰਾਪਤੀ ਨਹੀਂ ਹੁੰਦੀ। ਨਾਨਕ ਕਾਮਣ ਕੰਤੈ ਭਾ ਨਾਨਕ ਕਾਮਣ ਕੰਤੈ ਰਾਵੇ, ਮਨ ਮਾਨਿਐ ਸੁਖ ਹੋਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਚਾਹਵਾਨ ਜੀਵ ਰੂਪ ਕਾਮਣ ਇਸਤਰੀ ਕੰਤੈ ਭਾਵ ਪਤੀ ਪਰਮੇਸ਼ਰ ਦੇ ਆਨੰਦ ਨੂੰ ਰਾਵੈ ਮਾਣ ਸਕਦੀ ਹੈ ਤੇ ਉਸ ਨੂੰ ਆਨੰਦ ਸਰੂਪ ਦੀ ਪ੍ਰਾਪਤੀ ਹੋ ਸਕਦੀ, ਜੇਕਰ ਉਸ ਦਾ ਮਨ ਚਿੱਤ ਗੁਰਾਂ ਦੇ ਸ਼ਬਦ ਵਿੱਚ ਮੰਨ ਜਾਵੇ। ਸਤਿਗੁਰ ਸੇਵ ਧਨ ਬਾਲੜੀਏ, ਹਰ ਵਰ ਪਾਵੈ ਸੋਈ ਰਾਮ। ਹੇ ਬਾਲੜੀਏ, ਬਾਲ ਬਾਲਕ ਅਵਸਥਾ ਅੜੀਏ ਹੁੰਦਾ ਵਾਲੀਏ, ਜੀਵ ਰੂਪ ਧਨ ਇਸਤਰੀਏ ਵਾ ਚੜ੍ਹਦੇ ਜੋਬਨ ਵਾਲੀਏ ਵਾ ਸ਼ੌਕ ਅਵਸਥਾ ਵਾਲੀ ਜੀਵ ਰੂਪ ਇਸਤਰੀਏ, ਤੂੰ ਸਤਿਗੁਰਾਂ ਨੂੰ ਸੇਵਨਾ ਕਰ, ਤਾਂ ਹੀ ਤੂੰ ਵਰ ਪਤੀ ਪਰਮੇਸ਼ਰ ਨੂੰ ਪਾਵੇਂਗੀ ਅਤੇ ਉਲਟ ਕੇ ਉਸ ਰਾਮ ਪਰਮੇਸ਼ਰ ਦਾ ਰੂਪ ਹੀ ਹੋ ਜਾਵੇਂਗੀ। ਸਦਾ ਹੋਵਹਿ ਸੁਹਾਗਣੀ, ਫਿਰ ਮੈਲਾ ਵੇਸ ਨ ਹੋਈ ਰਾਮ। ਹਾਂ, ਪਾਤਸ਼ਾਹ ਫਰਮਾਉਂਦੇ ਹਮੇਸ਼ਾ ਹੀ ਬ੍ਰਹਮਾਨੰਦ ਦੇ ਸੁਹਾਗ ਵਾਲੀ ਸੁਹਾਗਵੰਤੀ ਹੋ ਜਾਵੇਂਗੀ ਤੇ ਪਤੀ ਪਰਮੇਸ਼ਰ ਦੇ ਮਿਲਾਪ ਦਾ ਸਦਕਾ ਮੁੜ ਕੇ ਕਦੀ ਵੀ ਤੇਰਾ ਅੰਤঃਕਰਨ ਦਾ ਵੇਸ ਲਿਬਾਸ ਕਾਮ ਕ੍ਰੋਧ ਆਦਿਕਾਂ ਦੇ ਨਾਲ ਮਲੀਨ ਨਹੀਂ ਹੋਵੇਗਾ ਵਾ ਟੇਢੀਆਂ ਜੂਨਾਂ ਵਿੱਚ ਪੈਣ ਰੂਪ ਮੈਲਾ ਨਹੀਂ ਹੋਵੇਗਾ। ਫਿਰ ਮੈਲਾ ਵੇਸ ਨ ਹੋਈ, ਗੁਰਮੁਖ ਬੂਝੈ ਕੋਈ, ਹਉਮੈ ਮਾਰ ਪਛਾਣਿਆ। ਫਿਰ ਅੰਤঃਕਰਨ ਦਾ ਲਿਬਾਸ ਕਾਮ ਕ੍ਰੋਧ ਆਦਿਕਾਂ ਦੇ ਨਾਲ ਵਾ ਟੇਢੀਆਂ ਜੂਨਾਂ ਵਿੱਚ ਪੈਣ ਰੂਪ ਮੈਲਾ ਨਹੀਂ ਹੋਣਾ। ਇਸ ਗੱਲ ਨੂੰ ਕੋਈ ਗੁਰਮੁਖ ਸਖੀ ਹੀ ਗੁਰਾਂ ਦੁਆਰਾ ਬੁੱਝਦੀ ਸਮਝਦੀ, ਕਿਉਂਕਿ ਉਸਨੇ ਦੇਹ ਦੀ ਹੰਗਤਾ ਨੂੰ ਮਾਰ ਕੇ ਪਤੀ ਪਰਮੇਸ਼ਰ ਦੇ ਸਰੂਪ ਨੂੰ ਪਛਾਣਨਾ ਕੀਤਾ ਹੈ। ਕਰਣੀ ਕਾਰ ਕਮਾਵੈ, ਸ਼ਬਦ ਸਮਾਵੈ, ਅੰਤਰ ਏਕੋ ਜਾਣਿਆ। ਜੋ ਗੁਰ ਸ਼ਬਦ ਉਪਦੇਸ਼ ਵਿੱਚ ਸਮਾ ਲੀਨ ਹੋ ਕਰਕੇ ਕਰਣੀ ਕਰਨ ਯੋਗ ਭਗਤੀ ਰੂਪ ਕਾਰ ਨੂੰ ਕਮਾਉਂਦੀ, ਉਸਨੇ ਆਪਣੇ ਹਿਰਦੇ ਦੇ ਵਿੱਚੋਂ ਹੀ ਇੱਕ ਅਦਵੈਤ ਰੂਪ ਬ੍ਰਹਮ ਨੂੰ ਜਾਣ ਲਿਆ। ਗੁਰਮੁਖ ਪ੍ਰਭ ਰਾਵੇ ਦਿਨ ਰਾਤੀ, ਆਪਣਾ ਸਾਚੀ ਸੋਭਾ ਹੋਈ। ਜੋ ਗੁਰਮੁਖ ਸਖੀ ਗੁਰਾਂ ਦੁਆਰਾ ਆਪਣਾ ਜਾਣ ਕੇ ਪਤੀ ਪਰਮੇਸ਼ਰ ਨੂੰ ਦਿਨ ਰਾਤ ਰਾਵੈ ਉਚਾਰਦੀ ਹੈ, ਉਸ ਦੀ ਲੋਕ ਪਰਲੋਕ ਵਿੱਚ ਸੱਚੀ ਸੋਭਾ ਵਡਿਆਈ ਹੁੰਦੀ। ਨਾਨਕ ਕਾਮਣ ਪਿਰ ਰਾਵੇ ਆਪਣਾ।
ਰਵ ਰਹਿਆ ਪ੍ਰਭ ਸੋਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਚਾਹਵਾਨ ਜੀਵ ਰੂਪ ਕਾਮਣ ਇਸਤਰੀ ਪਿਰ ਪਤੀ ਪਰਮੇਸ਼ਰ ਨੂੰ ਆਪ ਦਾ ਜਾਣ ਕੇ ਉਸ ਦੇ ਆਨੰਦ ਨੂੰ ਰਾਵੈ ਮਾਣਦੀ, ਉਹ ਐਸਾ ਨਿਸ਼ਚਾ ਕਰਦੀ ਹੈ ਕਿ ਉਹ ਪਤੀ ਪਰਮੇਸ਼ਰ ਸਾਰਿਆਂ ਵਿੱਚ ਵਿਆਪਕ ਹੋ ਰਿਹਾ ਵਾ ਜੋ ਪਤੀ ਪਰਮੇਸ਼ਰ ਵਿਆਪਕ ਹੋ ਰਿਹਾ, ਉਹ ਉਲਟ ਕੇ ਉਸ ਦਾ ਰੂਪ ਹੀ ਹੋ ਜਾਂਦੀ ਹੈ। ਗੁਰ ਕੀ ਕਾਰ ਕਰੇ ਤਨ ਬਾਲੜੀਏ, ਹਰ ਵਰ ਦੇ ਮਿਲਾਏ ਰਾਮ। ਹੇ ਜੀਵ ਰੂਪ ਸ਼ਾਸਤਰਾਂ ਸੰਸਕਾਰਾਂ ਤੋਂ ਰਹਿਤ ਬਾਲੜੀਏ, ਭਾਵ ਅਗਿਆਤ ਜੋਬਨ ਵਾਲੀ ਇਸਤਰੀਏ, ਜੇ ਗੁਰਾਂ ਦੀ ਦੱਸੀ ਹੋਈ ਭਗਤੀ ਰੂਪ ਕਾਰ ਕਰੇਂਗੀ ਤਾਂ ਗੁਰੂ ਜੀ ਤੈਨੂੰ ਰਮੇ ਹੋਏ ਵਰ ਪਤੀ ਪਰਮੇਸ਼ਰ ਦੇ ਦੇ ਦੱਦੇ ਨੂੰ ਲਾ ਈੜੀ ਨੂੰ ਸਿਹਾਰੀ ਬੋਲਣਾ, ਦੇ ਭਾਵ ਦੇ ਨਾਲ ਮਿਲਾ ਦੇਣਗੇ। ਹਰ ਕੈ ਰੰਗ ਰਤੀ ਹੈ ਕਾਮਣ, ਮਿਲ ਪ੍ਰੀਤਮ ਸੁਖ ਪਾਏ ਰਾਮ। ਜਿਹੜੀ ਚਾਹਵਾਨ ਜੀਵ ਰੂਪ ਕਾਮਣ ਇਸਤਰੀ ਪਰਮੇਸ਼ਰ ਦੇ ਰੰਗ ਪ੍ਰੇਮ ਆਨੰਦ ਵਿੱਚ ਹਰ ਵਕਤ ਰੰਗੀ ਰਹਿੰਦੀ, ਉਹ ਪ੍ਰੀਤਮ ਪਿਆਰੇ ਸਤਿਗੁਰਾਂ ਨਾਲ ਮਿਲ ਕੇ ਪਤੀ ਰਾਮ ਪਰਮੇਸ਼ਰ ਦੀ ਪ੍ਰਾਪਤੀ ਦਾ ਸੁਖ ਆਨੰਦ ਪਾਉਣਾ ਕਰਦੀ ਹੈ ਵਾ ਸੁਖ ਸਰੂਪ ਨੂੰ ਪਾਉਣਾ ਕਰਦੀ ਹੈ। ਮਿਲ ਪ੍ਰੀਤਮ ਸੁਖ ਪਾਏ, ਸੱਚ ਸਮਾਏ, ਸੱਚ ਵਰਤੈ ਸਭ ਥਾਈ। ਜੋ ਪ੍ਰੀਤਮ ਪਿਆਰੇ ਗੁਰਾਂ ਨਾਲ ਮਿਲ ਕੇ ਸੁਖ ਆਨੰਦ ਸਰੂਪ ਨੂੰ ਪਾਉਣਾ ਕਰਦੀ ਹੈ, ਉਹ ਸੱਚ ਸਰੂਪ ਵਿੱਚ ਹੀ ਸਮਾਉਣਾ ਕਰਦੀ। ਉਹ ਐਸਾ ਨਿਸ਼ਚਾ ਕਰਦੀ ਕਿ ਸਾਰਿਆਂ ਵਿੱਚ ਸਭ ਥਾਈਂ ਉਹ ਵਰਤ ਰਿਹਾ। ਸੱਚਾ ਸੀਗਾਰ ਕਰੇ ਦਿਨ ਰਾਤੀ, ਕਾਮਣ ਸੱਚ ਸਮਾਈ। ਜੋ ਸਾਧਨਾ ਦਾ ਸੱਚਾ ਸੀਗਾਰ ਦਿਨ ਰਾਤ ਕਰਦੀ ਹੈ, ਉਹ ਚਾਹਵਾਨ ਜੀਵ ਰੂਪ ਕਾਮਣ ਇਸਤਰੀ ਸੱਚੇ ਪਰਮੇਸ਼ਰ ਵਿੱਚ ਸਮਾ ਗਈ ਹੈ, ਲੀਨ ਹੋ ਗਈ ਹੈ। ਹਰ ਸੁਖ ਦਾਤਾ ਸ਼ਬਦ ਪਛਾਤਾ, ਕਾਮਣ ਲਿਆ ਕੰਠ ਲਾਏ। ਜੋ ਪਰਮੇਸ਼ਰ ਸਾਰੇ ਸੁੱਖਾਂ ਦਾ ਦਾਤਾ ਹੈ, ਉਹ ਗੁਰਾਂ ਦੇ ਉਪਦੇਸ਼ ਕਰਕੇ ਪਛਾਣਿਆ ਜਾਂਦਾ। ਜਿਸ ਨੇ ਪਛਾਣਿਆ, ਉਹ ਉਸ ਚਾਹਵਾਨ ਜੀਵ ਰੂਪ ਕਾਮਣ ਇਸਤਰੀ ਨੂੰ ਪਤੀ ਪਰਮੇਸ਼ਰ ਨੇ ਆਪਣੇ ਅਭੇਦ ਨਿਸ਼ਚੇ ਰੂਪ ਕੰਠ ਗਲ ਨਾਲ ਲਾ ਲਿਆ। ਨਾਨਕ ਮਹਿਲੀ ਮਹਿਲ ਪਛਾਣੈ, ਗੁਰਮਤੀ ਹਰ ਪਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਮਹਿਲੀ ਜਗਿਆਸੂ ਰੂਪ ਇਸਤਰੀ ਨੇ ਆਪਣੇ ਮਹਿਲ ਸਰੂਪ ਨੂੰ ਪਛਾਣਿਆ, ਜਿਸ ਨੇ ਗੁਰ ਸਿੱਖਿਆ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਪਾਇਆ ਹੈ। ਸਾ ਤਨ ਬਾਲੀ ਧੁਰ ਮੇਲੀ, ਮੇਰੈ ਪ੍ਰਭ ਆਪ ਮਿਲਾਈ ਰਾਮ। ਜਿਹੜੀ ਮੇਰੇ ਰਾਮ ਰਮੇ ਹੋਏ ਪਰਮੇਸ਼ਰ ਨੇ ਆਪ ਗੁਰਾਂ ਦੇ ਨਾਲ ਮਿਲਾਉਣਾ ਕੀਤੀ ਹੈ, ਉਹ ਸ਼ਸਤਰ ਸੰਸਕਾਰਾਂ ਤੋਂ ਰਹਿਤ ਬਾਲੀ ਅਗਿਆਤ ਜੀਵ ਰੂਪ ਧਨ ਇਸਤਰੀ ਨੂੰ ਧੁਰ ਆਦਿ ਜਨਮ ਤੋਂ ਲੈ ਕੇ ਹੀ ਪਰਮੇਸ਼ਰ ਨੇ ਆਪਣੇ ਨਾਲ ਮੇਲ ਲਿਆ। ਗੁਰਮਤੀ ਘਟ ਚਾਨਣ ਹੋਆ, ਪ੍ਰਭ ਰਵ ਰਹਿਆ ਸਭ ਥਾਈ ਰਾਮ।
ਜਿਸ ਜੀਵ ਰੂਪ ਇਸਤਰੀ ਦੇ ਗੁਰ ਸਿੱਖਿਆ ਦੁਆਰਾ ਘਟ ਹਿਰਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਗਿਆ, ਉਸਨੇ ਐਸਾ ਨਿਸ਼ਚਾ ਕੀਤਾ ਹੈ ਕਿ ਰਾਮ ਰਮਿਆ ਹੋਇਆ ਪਤੀ ਪਰਮੇਸ਼ਰ ਹੀ ਸਾਰਿਆਂ ਥਾਵਾਂ ਵਿੱਚ ਵਿਆਪਕ ਹੋ ਰਿਹਾ। ਪ੍ਰਭ ਰਵ ਰਹਿਆ ਸਭ ਥਾਈ, ਮਨ ਵਸਾਈ, ਪੂਰਬ ਲਿਖਿਆ ਪਾਇਆ। ਜਦੋਂ ਜੀਵ ਰੂਪ ਇਸਤਰੀ ਨੇ ਮਨ ਕਹੀਏ ਹਿਰਦੇ ਵਿੱਚ ਉਸ ਦੀ ਪ੍ਰੀਤੀ ਵਾ ਗੁਰਸਿੱਖਿਆ ਮਨ ਹਿਰਦੇ ਵਿੱਚ ਵਸਾਉਣਾ ਕੀਤੀ, ਤਾਂ ਪ੍ਰਭੂ ਪਰਮੇਸ਼ਰ ਸਾਰੇ ਥਾਵਾਂ ਵਿੱਚ ਵਿਆਪਕ ਹੋ ਰਿਹਾ ਦਿਸਿਆ ਅਤੇ ਪੂਰਬਲੇ ਨਿਸ਼ਕਾਮ ਕਰਮਾਂ ਦਾ ਸਦਕਾ ਲਿਖੇ ਹੋਏ ਪ੍ਰਾਪਤੀ ਦੇ ਲੇਖਾਂ ਅਨੁਸਾਰ ਉਸ ਵਾਹਿਗੁਰੂ ਦੇ ਸਰੂਪ ਨੂੰ ਪਾਉਣਾ ਕੀਤਾ। ਸੇਜ ਸੁਖਾਲੀ ਮੇਰੇ ਪ੍ਰਭ ਭਾਣੀ, ਸੱਚ ਸੀਗਾਰ ਬਣਾਇਆ। ਜਿਸ ਜੀਵ ਰੂਪ ਇਸਤਰੀ ਨੇ ਸੱਚੇ ਨਾਮ ਦਾ ਸਿਮਰਨ ਕਰਨ ਰੂਪ ਸ਼ਿੰਗਾਰ ਬਣਾਉਣਾ ਕੀਤਾ ਹੈ, ਉਸ ਦੀ ਅੰਤঃਕਰਨ ਰੂਪੀ ਸੇਜਾ ਸੁਖਾਲੀ ਸੁਖ ਆਲੀ ਕੀਏ ਵਾਲੀ ਹੋਈ ਹੈ, ਕਿਉਂਕਿ ਉਹ ਮੇਰੇ ਪ੍ਰਭ ਪਰਮੇਸ਼ਰ ਨੂੰ ਪਾ ਗਈ। ਕਾਮਣ ਨਿਰਮਲ ਹਉਮੈ ਮਲ ਖੋਈ, ਗੁਰਮਤਿ ਸੱਚ ਸਮਾਈ। ਉਹ ਜੀਵ ਰੂਪ ਕਾਮਣ ਇਸਤਰੀ ਉੱਜਲ ਚਿੱਤ ਵਾਲੀ ਹੋਈ ਹੈ, ਜਿਸ ਨੇ ਅੰਦਰੋਂ ਹੰਗਤਾ ਮਮਤਾ ਦੀ ਮੈਲ ਖੋਈ ਗਵਾ ਲਈ ਅਤੇ ਜੋ ਗੁਰ ਸਿੱਖਿਆ ਦੁਆਰਾ ਸੱਚ ਸਰੂਪ ਵਿੱਚ ਸਮਾ ਗਈ। ਨਾਨਕ ਆਪ ਮਿਲਾਈ ਕਰਤੈ, ਨਾਮ ਨਵੈ ਨਿਧ ਪਾਈ। ਸਤਿਗੁਰੂ ਸਾਹਿਬ ਜੀ ਕਥਨ ਕਰ ਰਹੇ ਹਨ ਕਿ ਉਹ ਜੀਵ ਰੂਪ ਇਸਤਰੀ ਹੀ ਕਰਤੈ ਹੁੰਦਾ। ਕਰਤੈ ਦੇ ਤੱਤੇ ਨੂੰ ਦੁਲਾਵਾਂ ਹਨ, ਕਰਤੇ ਨਹੀਂ ਬੋਲ ਜਾਣਾ। ਕਰਤੈ ਕਹਿੰਦੇ ਰਚਨਹਾਰ ਪਰਮੇਸ਼ਰ ਨੇ ਆਪਣੇ ਨਾਲ ਮਿਲਾਉਣਾ ਅਭੇਦ ਕੀਤੀ ਹੈ, ਜਿਸ ਨੇ ਗੁਰਾਂ ਪਾਸੋਂ ਨਾਮ ਰੂਪ ਨਵੈ, ਇੱਥੇ ਵੀ ਨਵੇਂ ਜਾਂ ਨਵੇਂ ਨਹੀਂ ਬੋਲ ਜਾਣਾ, ਨੰਨਾ ਮੁਕਤਾ ਹੈ, ਵਵੇ ਨੂੰ ਦੁਲਾਵਾਂ ਹਨ, ਨਵੈ ਨੌ ਨਿਧੀਆਂ ਪਾ ਲਈਆਂ ਹਨ, ਵਾ ਨਵੈ ਨੌ ਨਿਧੀਆਂ ਦੇ ਦੇਣ ਵਾਲੀ ਨਵਦਾ ਭਗਤੀ ਪਾ ਲਈ ਹੈ, ਵਾ ਨਾਮ ਕਰਕੇ ਨੌ ਗੋਲਕਾਂ ਦੇ ਨਿਧ ਆਸਰਾ ਰੂਪ ਪਰਮੇਸ਼ਰ ਦੀ ਪ੍ਰਾਪਤੀ ਕੀਤੀ ਹੈ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।